ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸ਼ੇਖਰ ਸਿੰਗਲ, ਆਰਥੋਡਰਮਾ ਕਲੀਨਿਕ, ਲੁਧਿਆਣਾ। ਆਮ ਤੌਰ ਤੇ ਸਾਡੇ ਕੋਲ ਕਈ ਯੰਗ ਪੇਸ਼ੈਂਟਸ ਆਉਂਦੇ ਆ ਜਿਹੜੇ ਕਹਿੰਦੇ ਨੇ ਕਿ ਉਹਨਾਂ ਦੇ ਚੂੜੇ ਯਾਨੀ ਕਿ ਹਿੱਪ ਦੇ ਅਗਲੇ ਪਾਸੇ ਪੇਨ ਹੋ ਰਿਹਾ ਹੈ, ਬੈਠਣ ਉੱਠਣ ਦੇ ਵਿੱਚ ਉਹਨਾਂ ਨੂੰ ਤਕਲੀਫ ਆਉਂਦੀ ਹੈ, ਚੌਂਕੜੀ ਮਾਰਨ ਤੇ ਦਿੱਕਤ ਆਉਂਦੀ। ਤਾਂ ਯੰਗ ਪੇਸ਼ੈਂਟ ਦੇ ਵਿੱਚ ਇਹ ਸਾਰੀ ਚੀਜ਼ਾਂ ਆਮ ਤੌਰ ਤੇ ਏਵੈਸਕੂਲਰ ਨੈਕਰੋਸਿਸ ਵੱਲ ਪੁਆਇੰਟ ਕਰਦੇ ਨੇ। ਹੁਣ ਇਹ ਏਵੈਸਕੂਲਰ ਨੈਕਰੋਸਿਸ ਕੀ ਚੀਜ਼ ਹੈ? ਏਵੈਸਕੂਲਰ ਨੈਕਰੋਸਿਸ ਦੇ ਵਿੱਚ ਆਪਣੀ ਚੂੜੇ ਦੀ ਹੱਡੀ ਦੇ ਵਿੱਚ ਖੂਨ ਦਾ ਦੌਰਾ ਘਟਦਾ ਜਾਂਦਾ ਹੈ। ਜਿਵੇਂ ਜਿਵੇਂ ਖੂਨ ਦਾ ਦੌਰਾ ਘਟਦਾ ਜਾਂਦਾ ਹੈ, ਉਹ ਹੱਡੀ ਉੱਥੇ ਸਖਤ ਹੁੰਦੀ ਜਾਂਦੀ ਹੈ, ਸ਼ੇਪ ਬਦਲਦੀ ਰਹਿੰਦੀ ਹੈ ਤੇ ਉਹਦੇ ਉੱਪਰ ਪ੍ਰੈਸ਼ਰ ਪੈ ਪੈ ਕੇ ਉਹਦੀ ਸ਼ੇਪ ਬਿਲਕੁਲ ਖਤਮ ਹੋ ਕੇ ਫ੍ਰੈਕਚਰ ਹੋ ਜਾਂਦੀ। ਇਹ ਸਾਰੀ ਚੀਜ਼ ਨੂੰ ਏਵੈਸਕੂਲਰ ਨੈਕਰੋਸਿਸ ਕਹਿੰਦੇ ਨੇ ਆਪਾਂ। ਇਹਦੇ ਕਈ ਕਾਰਨ ਨੇ। ਮੋਸਟ ਆਫ the cases ਦੇ ਵਿੱਚ ਜੇ ਤੁਸੀਂ ਜ਼ਿਆਦਾ ਅਲਕੋਹਲ ਪੀਂਦੇ ਹੋ, ਸਮੋਕਿੰਗ ਕਰਦੇ ਹੋ ਜਾਂ ਫਿਰ ਤੁਸੀਂ ਸਟੀਰੋਇਡਸ ਦਾ ਵਰਤਨ ਕਰਦੇ ਹੋ। ਅੱਜ ਕੱਲ ਕਾਫੀ ਬਾਡੀ ਬਿਲਡਰਸ ਸਪਲੀਮੈਂਟਸ ਲੈਂਦੇ ਨੇ ਜਿਨ੍ਹਾਂ ਦੇ ਵਿੱਚ ਸ਼ਾਇਦ ਉਹ ਕਦੇ ਕੰਟੈਂਟ ਨੂੰ ਚੰਗੀ ਤਰ੍ਹਾਂ ਰੀਡ ਨਹੀਂ ਕਰਦੇ, ਤਾਂ ਕਿਤੇ ਨਾ ਕਿਤੇ ਸਟੀਰੋਇਡ ਕਿਸੇ ਸਪਲੀਮੈਂਟ ਹੁੰਦਾ ਹੈ ਤੇ ਉਹਦੇ ਐਕਸੈਸਿਵ ਯੂਜ਼ ਕਰਕੇ ਆਪਣੇ ਚੂੜੇ ਦੇ ਵਿੱਚ ਏਵੈਸਕੂਲਰ ਨੈਕਰੋਸਿਸ ਹੋ ਜਾਂਦਾ ਹੈ। ਤੇ ਕਈ ਕੇਸਾਂ ਦੇ ਵਿੱਚ ਆਪਾਂ ਨੂੰ ਕਾਰਨ ਨਹੀਂ ਪਤਾ ਲੱਗਦਾ। ਤੇ ਜੇ ਤੁਸੀਂ ਜਿਮ ਜਾਂਦੇ ਹੋ ਤੇ ਜਿਮ ਤੇ ਰੈਗੂਲਰ ਐਕਸਰਸਾਈਜ਼ ਕਰਨ ਦੇ ਬਾਵਜੂਦ ਤੇ ਸਪਲੀਮੈਂਟਸ ਵੀ ਲੈਂਦੇ ਹੋ ਤਾਂ ਦਰਦ ਰਹਿੰਦਾ ਹੈ ਆਪਣੇ ਚੂੜੇ ਵਾਲੀ ਸਾਈਡ ਜਾਂ ਲੋਅਰ ਬੈਕ ਰੀਜਨ ਦੇ ਵਿੱਚ, ਤਾਂ ਇੱਕ ਏਵੈਸਕੂਲਰ ਨੈਕਰੋਸਿਸ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਤੇ ਉਹਦੇ ਬਾਰੇ ਜ਼ਰੂਰ ਚੈੱਕ ਕਰਾਉਣਾ ਹੈ। ਹੁਣ ਆਪਾਂ ਨਾ ਪਿੱਛੇ 2020 ਦੇ ਵਿੱਚ ਆਪਾਂ ਇੱਕ ਕੋਵਿਡ ਦੇ ਐਪੀਡੈਮਿਕ ਚੋਂ ਨਿਕਲੇ ਸੀਗੇ, ਜਿਸ ਦੇ ਵਿੱਚ ਬਚਾਉਣ ਵਾਸਤੇ ਡਾਕਟਰ ਸਾਹਿਬ ਨੇ ਦੱਸਿਆ ਗਿਆ ਸੀਗਾ ਰਿਸਰਚ ਰਾਹੀਂ ਕਿ ਵੀ ਸਟੀਰੋਇਡਸ ਦੀ ਲੋੜ ਹੈ ਤੇ ਕਈ ਲੋਕਾਂ ਨੂੰ ਜਾਨ ਬਚਾਉਣ ਲਈ ਸਟੀਰੋਇਡਸ ਵੀ ਦਿੱਤੇ ਗਏ। ਉਹਨਾਂ ਸਟੀਰੋਇਡਸ ਕਰਕੇ ਵੀ ਅਸੀਂ ਦੇਖਦੇ ਹਾਂ ਕਈ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ ਜਿਨ੍ਹਾਂ ਨੂੰ ਕੋਵਿਡ ਹੋਇਆ ਸੀ, ਸਟੀਰੋਇਡਸ ਦਿੱਤੇ ਗਏ ਤੇ ਏਵੈਸਕੂਲਰ ਨੈਕਰੋਸਿਸ ਹੋ ਗਿਆ ਉਹਨਾਂ ਨੂੰ ਚੂੜੇ ਦਾ। ਹੁਣ ਜੇ ਤੁਹਾਨੂੰ ਪਤਾ ਲੱਗ ਗਿਆ ਕਿ ਏਵੈਸਕੂਲਰ ਨੈਕਰੋਸਿਸ ਹੋ ਗਿਆ ਹੈ, ਤਾਂ ਜੇ ਤੁਸੀਂ ਸਾਡੇ ਕੋਲ ਅਰਲੀ ਸਟੇਜ ਦੇ ਵਿੱਚ, ਪਹਿਲੀ ਜਾਂ ਦੂਜੀ ਸਟੇਜ ਦੇ ਵਿੱਚ ਪਹੁੰਚਦੇ ਹੋ, ਤਾਂ ਆਪਣਾ ਟ੍ਰੀਟਮੈਂਟ ਬਹੁਤ ਹੀ ਛੋਟਾ ਤੇ ਸਿੰਪਲ ਹੈਗਾ, ਜਿਹਦੇ ਵਿੱਚ ਆਪਾਂ ਬੋਨ ਗ੍ਰਾਫਟਿੰਗ ਜਾਂ ਡਰਿਲਿੰਗ ਕਰ ਸਕਦੇ ਹਾਂ ਤੇ ਇਸ ਚੀਜ਼ ਨਾਲ ਆਪਾਂ ਆਪਣੇ ਚੂੜੇ ਨੂੰ ਘਸਣ ਨਾਲ ਡਿਲੇ ਕਰ ਸਕਦੇ ਹਾਂ। ਬਟ ਜੇ ਪੇਸ਼ੈਂਟ ਸਾਡੇ ਕੋਲ ਗ੍ਰੇਡ 4 ਜਾਂ ਲੇਟਰ ਸਟੇਜਿਸ ਵਿੱਚ ਆਉਂਦਾ ਹੈਗਾ, ਤਾਂ ਉਸ ਚੂੜੇ ਦਾ ਆਕਾਰ ਬਿਲਕੁਲ ਹੀ ਚੇਂਜ ਹੋ ਚੁੱਕਾ ਹੁੰਦਾ ਹੈ, ਤਾਂ ਉਹਦੇ ਵਿੱਚ ਆਪਾਂ ਨੂੰ ਨਵਾਂ ਚੂੜਾ ਪਾਉਣਾ ਪੈਂਦਾ ਹੈ। ਬਟ ਅੱਜ ਕੱਲ੍ਹ ਚੂੜੇ ਵੀ ਬਹੁਤ ਅੱਛੀ ਕੁਆਲਿਟੀ ਦੇ ਆ ਗਏ ਨੇ ਜਿਨ੍ਹਾਂ ਦੀ ਲਾਈਫ 25-30 ਸਾਲ ਹੁੰਦੀ ਹੈ। ਤੇ ਜੇ ਤੁਹਾਨੂੰ ਇਹਨਾਂ ਲੱਛਣਾਂ ਚੋਂ ਕੋਈ ਲੱਛਣ ਹੈ ਤਾਂ ਇੱਕ ਮੈਡੀਕਲ ਐਡਵਾਈਸ ਜ਼ਰੂਰ ਲਓ। ਧੰਨਵਾਦ।